ਪੰਜਾਬ ਮੇਂ ਵੀ ਇੱਕ ਜਾਗਰਨ ਥਾ ਪਹਿਲਾ ਕਲਾਕਾਰ ਮਾਸਟਰ ਸਲੀਮ ਦੂਸਰਾ ਕਲਾਕਾਰ ਜੀ ਖਾਨ ਤੀਸਰਾ ਕਲਾਕਾਰ ਖਾਨ ਸਾਹਿਬ ਚੌਥਾ ਕਲਾਕਾਰ ਕਮਲ ਖਾਨ ਕਰਾਓ ਜਾਗਰਨ ਕਰੋ ਹੋਗਾ ਜਾਗਰਨ ਮੁਸਲਮਾਨ ਸਿੰਗਰ ਜਗਰਾਤੇ ਕਿਉਂ ਕਰਦੇ ਹੋ ਕਿਉਂ ਭਾਈ ਤੂੰ ਮਾਤਾ ਰਾਣੀ ਨੂੰ ਖਰੀਦ ਰੱਖਿਆ ਹੈ माता रानी नु खरीद रखे है भोले शंकर साडा भी ओना ही है जिन्ना तेरा है समझो चुने की बारी आए तो हिंदू नेता को सुनो जिसके अंदर हिंदू को तो हो तो हिंदुओं की बात करता हो आपका अगर काम नहीं करेगा कोई बात नहीं कम से कम ढाई नहीं खाएगा खाएगा ਦੀ ਰਾਮਚੰਦਰ ਦੀ ਸਭ ਦੇ ਸਾਂਝੇ ਨੇ ਸਾਰੀ ਦੁਨੀਆ ਮੰਦੀ ਆ ਉਹਨਾਂ ਨੂੰ ਅਸੀਂ ਵੀ ਉਹਨਾਂ ਨੂੰ ਮੰਨਦੇ ਆ ਹਾਂ ਨਾ ਤੂੰ ਭੋਲੇ ਨਾਮ ਕਿਉਂ ਆ ਜਾ ਇਸ ਲਈ ਮੈਂ ਨਹੀਂ ਬਿਧਨੇ ਕਰ ਲਿਆ ਜਿਸ ਮੰਚ 'ਤੇ ਸਾਡੇ ਮੁਸਲਮਾਨ ਭਾਈ ਗਾਤੇ ਹੋਣਗੇ ਮੈਂ ਉਸ ਮੰਚ 'ਤੇ ਨਹੀਂ ਜਾਊਂਗਾ ਨਾ ਅੱਗੇ ਜਾਊਂਗਾ ਨਾ ਪਿੱਛੇ ਜਾਊਂਗਾ ਉਹ ਕਹਿੰਦਾ ਜਿੱਥੇ ਮੁਸਲਮਾਨ ਗਵਈਏ ਜਾਣਗੇ ਮੈਂ ਨਾ ਅੱਗੇ ਜਾਊਂਗਾ ਨਾ ਪਿੱਛੇ ਜਾਊਂਗਾ ਭਰਾਵਾ ਤੇਰੇ ਨਾਲ ਦੋ ਚਾਰ ਮੁਸਲਮਾਨ ਹੀ ਕੰਮ ਕਰਦੇ ਪਹਿਲਾਂ ਉਹਨਾਂ ਨੂੰ ਹਟਾ ਤੇ ਦੂਜਾ ਨੰਬਰ ਇਹ ਹੈ ਉਹ ਬੰਬੇ ਚ ਸਲਮਾਨ ਖਾਨ ਲਾਲ ਬਾਗ ਚ ਲਾਲ ਬਾਦਸ਼ਾ ਯਾਨੀ ਕਿ ਲਾਲ ਬਾਦ ਦਾ ਰਾਜਾ ਗਣੇਸ਼ ਜੀ ਉਸ ਉਤਸਵ ਆਪਣੇ ਘਰ ਮਨਾਉਂਦੇ ਨੇ ਸਲਮਾਨ ਖਾਨ ਸ਼ਾਹਰੂਖ ਖਾਨ ਪਹਿਲਾਂ ਉਹਨਾਂ ਨੂੰ ਰੋਕ ਜਾ ਕੇ ਮਾਮਾ ਹਾਂ ਮੇਰੇ ਘਰ ਮਿਲਨੇ ਆਏ ਮੈਨੂੰ ਕੋਈ ਤਕਲੀਫ ਨਹੀਂ ਭਾਈਚਾਰਾ ہمارا ਹੈ ਲੇਕਿਨ ਮੰਚ ਖੋਲ ਲੈਣਾ ਅੱਜ ਕਰੋ ਉਹ ਭਾਈਚਾਰਾ ਉਸਨੇ ਕੋਈ ਖਾਮ ਕਰੀ ਪੁਜਾਰੀ ਜੋ ਹੈ वो भी ध्यान दें जहाँ मुसलमान भजन गाएं वहाँ पूजा ना कराएं फिर वहाँ किसी और को बुलाएं पूजा करने के लिए तो वहाँ ब्राह्मण का क्या काम जहाँ गाय की पूजा हो वहीं ब्राह्मण का काम जो गाय की पूजा करे वहीं ब्राह्मण का काम इसलिए असी तो सारे धर्म आदि रिस्पेक्ट करते हैं हिंदू मुस्लिम सिख ईसाई आपस में है भाई भाई बाकी पॉलिटिक्स जैसी फेंदे नहीं सानू नहीं पता कितने की बन रहा कितने की नहीं बन रहा ਮਾਤੇ ਦੇ ਨਾਮ ਤੇ ਡਿਬੇਟ ਮਿਲੂਗੀ ਵਾਕਈ ਕਈ ਸਿੰਗਰ ਐਸੇ ਆ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਨਾਂ ਨਹੀਂ ਲੈਣਾ ਉਹ ਕਹਿੰਦੇ ਆ ਜੀ ਮੁਸਲਮਾਨ ਸਿੰਗਰ ਜਗਰਾਤੇ ਕਿਉਂ ਕਰਦੇ ਹੋ ਕਿਉਂ ਭਾਈ ਤੂੰ ਮਾਤਾ ਰਾਣੀ ਨੂੰ ਖਰੀਦ ਰੱਖਿਆ ਮਾਤਾ ਰਾਣੀ ਨੂੰ ਖਰੀਦ ਰੱਖਿਆ ਭੋਲੇ ਸ਼ੰਕਰ ਸਾਡਾ ਵੀ ਓਨਾ ਹੀ ਆ ਜਿੰਨਾ ਤੇਰਾ ਹੈ ਹਾਂ ਕੋਈ ਗੱਲ ਨਹੀਂ ਕੋਈ ਜੋਸ਼ੀ ਟੈਨਸ਼ਨ ਨਾ ਲੈ ਮਾਤਾ ਰਾਣੀ ਸਾਰਿਆਂ ਦੀ ਸਾਂਝੀ ਆ ਸ਼੍ਰੀ ਰਾਮਚੰਦਰ ਜੀ ਸਭ ਦੇ ਸਾਂਝੇ ਨੇ ਸਾਰੀ ਦੁਨੀਆ ਮੰਦੀ ਆ ਉਹਨਾਂ ਨੂੰ ਅਸੀਂ ਵੀ ਉਹਨਾਂ ਨੂੰ ਮੰਨਦੇ ਆ ਉਹ ਕਹਿੰਦਾ ਜਿੱਥੇ ਮੁਸਲਮਾਨ ਗਵਈਏ ਜਾਣਗੇ ਮੈਂ ਨਾ ਅੱਗੇ ਜਾਊਂਗਾ ਨਾ ਪਿੱਛੇ ਜਾਊਂਗਾ ਭਰਾਵਾ ਤੇਰੇ ਨਾਲ ਦੋ ਚਾਰ ਮੁਸਲਮਾਨ ਹੀ ਕੰਮ ਕਰਦੇ ਪਹਿਲਾਂ ਉਹਨਾਂ ਨੂੰ ਹਟਾ ਤੇ ਦੂਜਾ ਨੰਬਰ ਇਹ ਆ ਉਹ ਬੰਬੇ ਚ ਸਲਮਾਨ ਖਾਨ ਲਾਲ ਬਾਗ ਚ ਲਾਲ ਬਾਦਸ਼ਾ ਯਾਨੀ ਕਿ ਲਾਲ ਬਾਗ ਦਾ ਰਾਜਾ ਗਣੇਸ਼ ਜੀ ਉਸ ਉਤਸਵ ਆਪਣੇ ਘਰ ਮਨਾਉਂਦੇ ਨੇ ਸਲਮਾਨ ਖਾਨ शाहरुख खान ਪਹਿਲਾ ਉਹਨਾਂ ਨੂੰ ਰੋਕ ਜਾ ਕੇ ਮਾਮਾ ਅਸੀਂ ਤਾਂ ਸਾਰੇ ਧਰਮਾਂ ਦੀ ਰਿਸਪੈਕਟ ਕਰਦੇ ਆਂ Hindu Muslim Sikh Isai ਆਪਸ ਵਿੱਚ ਹੈ ਭਾਈ ਭਾਈ ਬਾਕੀ ਪੋਲਟਿਕਸ 'ਚ ਅਸੀਂ ਪੈਂਦੇ ਨਹੀਂ ਸਾਨੂੰ ਨਹੀਂ ਪਤਾ ਕਿੱਥੇ ਕੀ ਬਣ ਰਿਹਾ ਕਿੱਥੇ ਕੀ ਨਹੀਂ ਬਣ ਰਿਹਾ ਸਾਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਸਾਨੂੰ ਪੋਲਟਿਕਸ ਨਾਲ ਕੋਈ ਲੈਣਾ ਦੇਣਾ ਨਹੀਂ ਸਾਨੂੰ ਸਾਡੇ ਰੱਬਾਂ ਨਾਲ ਲੈਣਾ ਦੇਣਾ ਹੈ ਹਰ ਮੰਦਰ ਸਾਹਿਬ ਜਾਣੇ ਆ ਉੱਥੇ ਮੱਥਾ ਟੇਕਦੇ ਆਂ ਦਿੱਲੀ ਜਾਂਦੇ ਆ ਨizamuddin awliya sahab ਦੇ ਦਰਬਾਰ ਤੇ ਉੱਥੇ ਮੱਥਾ ਟੇਕਦੇ ਆ ਮਾਤਾ ਵੈਸ਼ਨੂ ਰਾਣੀ ਦੇ ਜਾਂਦੇ ਆ ਉੱਥੇ ਨਕਮਸਤਕ ਹੁੰਨੇ ਆ ਜੇ ਕਿਸੇ ਚਰਚੇ ਚ ਚਲੇ ਜਾਈਦਾ ਉੱਥੇ ਮੱਥਾ ਟੇਕੀਦਾ ਸਾਡੇ ਲਈ ਰੱਬ ਇੱਕ ਹੈ ਪੜਕਾਓ ਨਾ ਪ੍ਰਚਾਰ ਕਰੋ ਧਰਮ ਦਾ ਲੋਕਾਂ ਨੂੰ ਨਾ ਪੜਕਾਓ ਕਿ ਆ ਕਰੋ ਆ ਨਾ ਕਰੋ ਮਿਹਰਬਾਨੀ ਸ਼ੁਕਰੀਆ ਹਾਂ ਮੇਰਾ ਸਨਮਾਨ ਕਰਨਾ ਪੰਜ ਜੀ ਮੇਰਾ ਸਨਮਾਨ ਕਰਨਾ ਤੁਸੀਂ ਇੱਕ ਗਾਣੇ ਤੋਂ ਬਾਅਦ ओके ਦੂਜਾ ਰੱਖਿਆ ਜਰਾ ਇੱਥੋਂ ਤੱਕ ਕਹਿ ਗਿਆ ਕਿ ਭੋਲੇ ਕੀ ਨਾਮ ਕੀ ਕਮਾਈ ਖਾਤੇ ਹਨ ਇਹ ਹੈ ਉਹ ਹੈ ਖਾਨੇ ਆ ਭਰਾਵਾ ਮਾਤਾ ਰਾਣੀ ਦੇ ਨਾਮ ਦੀ ਕਮਾਈ ਖਾਨੇ ਆ ਬਾਬਾ ਜੀ ਦੇ ਨਾਮ ਦੀ ਕਮਾਈ ਖਾਨੇ ਆ ਸਾਰਿਆਂ ਦੇ ਨਾਮ ਦੀ ਕਮਾਈ ਖਾਨੇ ਆ ਇਨਸਾਨ ਖਾਵਾਂਗੇ ਔਰ ਮੰਗ ਕੇ ਖਾਵਾਂਗੇ ਕਿਉਂਕਿ ਉਹ ਸਾਡੇ ਰੈਬਰ ਨੇ ਚਾਹੇ ਕੋਈ ਹੈ ਉਹ ਸਾਡੇ ਰੈਬਰ ਨੇ ਅਸੀਂ ਉਹਨਾਂ ਤੋਂ ਉਹਨਾਂ ਦਾ ਗਾ ਕੇ ਖਾਨੇ ਆ किसी दे के दिल च नफरत पैदा करके नहीं खाते मेहरबानी शुक्रिया आज दरबारी हाँ एक मैं गाना गाया सलमान खान वास्ते कि मेक करो मेग मेक करो मेग मेघ मेघ मेग हाँ पहले काले तो ਸਲਮਾਨ ਖਾਨ ਨੂੰ ਕੌਣ ਕੌਣ ਜਾਣਦਾ ਹੈ ਪੈਨ ਜੀ ਮੈਂ ਉਹਦੇ ਵਾਸਤੇ ਗਾਣਾ ਗਾਇਆ ਸੀ ਸਲਮਾਨ ਵਾਸਤੇ ਸੱਲੂ ਮੀਆਂ ਲਈ ਇੱਕ ਗਾਣਾ ਗਾਇਆ ਸੀ ਉਹ ਗਾਣਾ ਬਹੁਤ ਅੱਛਾ ਸੀ ਫਿਲਮ ਸੀਗੀ ਚੁਲਬੁਲ ਪਾਂਡੇ ਵਾਲੀ ਕੀ ਨਾਂ ਸੀ ਉਸ ਫਿਲਮ ਦਾ ਦਬੰਗ ਦਬੰਗ ਫਸਟ ਉਹਦੇ 'ਚ ਗਾਣਾ ਗਾਇਆ ਸੀ ਹੂੰ ਕੋਈ ਗੱਲ ਨਹੀਂ ਕੋਈ ਨਹੀਂ ਦੂਜਾ ਰੱਖ ਲਾ ਫੇ ਬੰਦ ਕਰ ਲਾ ਦੁਬਾਰਾ ਕਰ ਅੱਛਾ ਨਾਲੇ ਇੱਕ ਗੱਲ ਹੋਰ ਕਹੀ ਸੀ ਉਹਨਾਂ ਨੇ ਕਿ ਹਮਾਰੇ ਘਰ ਮੇ ਆਤੇ ਹਮਸੇ ਮਿਲਨੇ ਭਾਈ ਤੁਸੀਂ 10 15 ਵਾਰੀ ਫੋਨ ਕਰਦੇ ਹੋ ਤਾਂ ਆਦਾਨਿਆ ਮਿਲਣ ਉੱਧਾ ਨਹੀਂ ਆਸੀਂ ਭੱਜ ਜਾਂਦੇ ਕਿਸੇ ਦੇ ਕਰ ਮਿਹਰਬਾਨੀ ਸ਼ੁਕਰੀਆ ਪ੍ਰਭੂ ਦਾ ਨਾਮ ਲੋ ਸ਼੍ਰੀ ਰਾਮਚੰਦਰ ਮਹਾਰਾਜ ਦਾ ਨਾਮ ਲੋ ਸ਼ੰਕਰ ਮਹਾਰਾਜ ਦਾ ਨਾਮ ਲੋ ਰੱਬ ਦਾ ਨਾਮ ਲੋ ਮੋਲਾ ਅਲੀ ਦਾ ਨਾਮ ਲੋ ਸ਼ੰਕਰ ਭਗਵਾਨ ਦਾ ਨਾਮ ਲੋ ਨਾਮ ਲੈ ਕੇ ਆਪਣੀ ਜ਼ਿੰਦਗੀ ਨੂੰ ਮਜ਼ੇ ਚ ਕੱਟੋ ਕਿਉਂ ਕਿਸੇ ਦੇ ਨੈਗੇਟਿਵਿਟੀ ਨਾਲ ਫਿਲਾਓ ਇੰਜੋਏ ਕਰੋ ਮੈਂ ਸਹੀ ਬੋਲ ਰਿਹਾ ਜੇ ਸਹੀ ਬੋਲ ਰਿਹਾ ਜ਼ਰਾ ਤਾੜੀਆਂ ਮਾਰੋ ਭਰ ਕੇ ਹਾਂ ਸ਼ਾਬਾਸ਼ अरे प्रेम गली घा अरे गए दरोगा जी भूल अरे प्रेम गली घा गिरी गए दरोगा जी भूल लत डारी रे। डारी ऐसी बात कोई गल नहीं गए अदर में, में जू डा गियां आंखों के पैमाने पैमाने कारियां आंखों दो चिंता है मैं खाने मैं खाने खोके रही आंखों के तो दो चिंता है मैं खाने मैं ओ ना कर सक अडिया वडिया पीनी है हमका पीनी है देख लगा मरतिया जीनी जीनी है जीनी जीनी है हमका पीनी है पीनी है हमका पीनी है पी

ਮੇਨੇ ਨਹੀਂ ਹੈ ਹਮਕਬੀ ਨਹੀਂ ਹੈ ਬੀਨੀ ਹੈ ਹਮਕਬੀ